Delhi के रामलीला ग्राउंड में हम मौजूद हैं और अभी यहाँ पर किसानों की एक महापंचायत हुई। हमारे साथ नेता भी मौजूद है। सर, क्या क्या इसके अंदर जो है मतलब नियम और अगला कदम क्या होगा किसानों का?
ਅਸੀਂ ਜਿਹੜੀ ਮਹਾਪੰਚਾਇਤ ਅੱਜ ਕੀਤੀ ਆ, ਉਹਦੇ ਵਿੱਚ ਸਾਰੇ ਦੇਸ਼ ਤੋਂ, ਸਾਰੇ ਸੂਬਿਆਂ ਤੋਂ ਕਿਸਾਨਾਂ ਨੂੰ ਆਏ ਸੀਗੇ। ਸਰਕਾਰਾਂ ਕਹਿੰਦੀਆਂ ਸੀ ਇਕੱਲੇ ਪੰਜਾਬ ਵਾਲਿਆਂ ਨੂੰ ਕਿਤੇ ਐਮਐਸਪੀ ਚਾਹੀਦੀ ਆ। ਅਸੀਂ ਉਹਨਾਂ ਨੂੰ ਦੱਸਿਆ ਵੀ ਇਕੱਲੇ ਪੰਜਾਬ ਨੂੰ ਨਹੀਂ, ਇਹਨੂੰ ਹਰਿਆਣੇ ਨੂੰ ਵੀ ਚਾਹੀਦੀ ਆ, ਯੂਪੀ ਨੂੰ ਵੀ ਚਾਹੀਦੀ ਆ, ਬਿਹਾਰ ਨੂੰ, ਕਰਨਾਟਕਾ ਨੂੰ, ਸਾਰੇ ਸੂਬਿਆਂ ਲਈ ਐਮਐਸਪੀ ਦੀ ਲੜਾਈ ਆ। C2 + 50% ਦੇ ਹਿਸਾਬ ਨਾਲ ਇਹਨਾਂ ਨੇ ਸਰਕਾਰ ਸਾਡੇ ਤੋਂ ਕਹਿ ਕੇ ਬਣਵਾਈ ਸੀ, ਉਹ ਸਾਨੂੰ ਨਹੀਂ ਦਿੱਤੀ ਗਈ। ਬੁਢਾਪਾ ਪੈਨਸ਼ਨ ਨਹੀਂ ਦਿੱਤੀ ਗਈ, ਫਸਲ ਬੀਮਾ ਯੋਜਨਾ ਸਾਨੂੰ ਨਹੀਂ ਦਿੱਤੀ ਗਈ ਤੇ ਲਖੀਮਪੁਰ ਖੀਰੀ ਦਾ ਇਨਸਾਫ ਨਹੀਂ ਮਿਲਿਆ। ਉਹਦੇ ਲਈ ਅਸੀਂ ਇਹਨਾਂ ਤੋਂ ਇਜਾਜ਼ਤ ਲੈ ਕੇ, ਇਹ ਵੀ ਇਹ ਕਹਿੰਦੇ ਸੀ ਦਿੱਲੀ ਨਹੀਂ ਵੜਨ ਦੇਣਗੇ ਕਿਸਾਨ, ਪਤਾ ਨਹੀਂ ਮਾਹੌਲ ਖਰਾਬ ਕਰੇਂਗੇ। ਅੱਜ ਦੇਖ ਹੀ ਲਿਆ ਕਿਤਨੇ ਸ਼ਾਂਤਮਈ ਢੰਗ ਸੇ ਹਮਨੇ ਲਾਖੋਂ ਕਿਸਾਨ ਆਏ ਹੈਂ। ਜੋ ਇਹਨਾਂ ਨੂੰ ਇਹ ਵੀ ਲੱਗਦਾ ਸੀ ਵੀ ਕਿਸਾਨ ਘੱਟ ਆਉਣਗੇ, ਆਪ ਹੀ ਲੋਕ ਟ੍ਰੇਨਾਂ 'ਚ, ਗੱਡੀਆਂ 'ਚ, ਅੱਛਾ ਸਾਡੇ ਬਹੁਤ ਕਿਸਾਨ ਤੰਗ ਪਰੇਸ਼ਾਨ ਕੀਤੇ ਗਏ, ਰੋਕ ਲਏ ਗਏ, ਉਹਦੇ ਬਾਵਜੂਦ ਵੀ ਲੱਖਾਂ ਕਿਸਾਨ ਇੱਥੇ ਆਇਆ। ਤੇ ਅਗਲਾ ਪ੍ਰੋਗਰਾਮ ਅਸੀਂ ਇਹੀ ਕਹਾਂਗੇ ਪ੍ਰਧਾਨ ਮੰਤਰੀ ਜੀ ਨੂੰ ਬਈ ਤੁਸੀਂ ਦਿਨ ਥੋੜੇ ਥੋੜੇ ਰਹਿ ਗਏ ਆ, 10 ਸਾਲ ਹੋ ਗਏ ਤੁਹਾਨੂੰ ਜੁਮਲੇ ਕਰਦੇ, 10 ਸਾਲ ਹੋ ਗਏ ਸਾਨੂੰ ਲਾਰੇ ਲਾਉਂਦਿਆਂ ਨੂੰ। ਤੁਸੀਂ ਆ 2-3 ਦਿਨ ਚ ਜਿਵੇਂ ਅੱਗੇ ਕਾਲੇ ਕਾਨੂੰਨ ਵਾਪਸ ਲਏ ਸੀ, ਕੋਈ ਕਿਸਾਨਾਂ ਲਈ ਰਾਹਤ ਦਾ ਕਰੋ ਐਲਾਨ, ਕਰੋ ਕਰਜ਼ੇ ਮਾਫ ਕਰੋ, ਸਾਨੂੰ ਐਮਐਸਪੀ ਤੇ ਐਲਾਨ। ਇਹ 2-3 ਦਿਨ ਰਹਿ ਗਏ ਆ, ਉਹ ਇਹਨਾਂ ਨੂੰ ਕਰਨਾ ਚਾਹੀਦਾ।
हाँ,
ਨਹੀਂ ਤਾਂ ਅਸੀਂ ਸੰਕਲਪ ਲਿਆ ਵੀ ਅਸੀਂ ਇਹਨਾਂ ਨੂੰ ਜਿਹੜਾ ਇਹਨਾਂ ਦਾ ਪਿੰਡਾਂ 'ਚ ਵਿਰੋਧ ਕਰਾਂਗੇ, ਪਿੰਡਾਂ 'ਚ ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਇਹਨਾਂ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਵੀ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ।
जैसे सर हमने जो तस्वीरें देखी थी Shambhu Border की, क्या कुछ फिर से कोई आंदोलन होगा कि दिल्ली चलो, ट्रैक्टर लेके चलो, ऐसा कुछ लेके?
ਇਹ ਤਾਂ ਚੱਲਦਾ ਹੀ ਰਹੇਗਾ, ਕੋਈ ਬਾਤ ਨਹੀਂ। ਸਰਕਾਰ ਤਾਂ ਆਉਂਦੀ ਜਾਂਦੀ ਰਹੇਗੀ, ਇਹ ਸਰਕਾਰ ਆ ਜਾਂਦੀ ਇਹਦੇ ਨਾਲ ਕਰਾਂਗੇ, ਕੋਈ ਹੋਰ ਸਰਕਾਰ ਆ ਜਾਂਦੀ ਆ ਉਹਨਾਂ ਨਾਲ ਵੀ ਕਰਾਂਗੇ। ਪਿੱਛੇ ਵੀ ਅਸੀਂ 50 ਸਾਲ ਤੋਂ ਅੰਦੋਲਨ ਕਰਦੇ ਹਾਂ, ਭਾਵੇਂ ਕਾਂਗਰਸੀ ਉਹਨਾਂ ਨਾਲ ਵੀ ਅੰਦੋਲਨ ਕਰਦੇ ਹਾਂ, ਇਹਨਾਂ ਸਰਕਾਰਾਂ ਨਾਲ ਵੀ ਅੰਦੋਲਨ ਕਰਦੇ ਹਾਂ। ਕੋਈ ਵੀ ਸਰਕਾਰ ਆ ਜਾਵੇ, ਅਸੀਂ ਆਪਣੀਆਂ ਮੰਗਾਂ ਲਈ ਅੰਦੋਲਨ ਤਾਂ ਕਰਾਂਗੇ।
जब तक आपकी मांगे नहीं मानी जाएगी, आप लोग अपना मतलब मांगों को लेके आंदोलन जारी रखेंगे?
ਹਾਂ, ਅਸੀਂ ਆਪਦਾ ਅੰਦੋਲਨ ਜਾਰੀ ਰੱਖਾਂਗੇ, ਇਲੈਕਸ਼ਨ ਤੋਂ ਬਾਅਦ ਵੀ ਜਾਰੀ ਰੱਖਾਂਗੇ। ਤੇ ਅਸੀਂ ਤਾਂ ਇਹੀ ਕਰਦੇ ਹਾਂ ਵੀ ਇਹ ਸਰਕਾਰ ਦੇ ਦਿਨ ਥੋੜੇ ਰਹਿ ਗਏ ਆ, ਇਹਨਾਂ ਨੂੰ ਸਾਡੀਆਂ ਮੰਗਾਂ ਤੇ ਗੌਰ ਕਰਨਾ।
बहुत बहुत शुक्रिया सर बात करने के लिए।
ਧੰਨਵਾਦ।
हमारे साथ किसान नेता भी मौजूद है। तो लगातार यहाँ पंचायत हुई, महापंचायत किसानों की, जिसमें काफी संख्या में किसान भी यहाँ मौजूद रहे। Dainik Savera के लिए अमन, दिल्ली।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।